ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ S S News Punjab, ਸਹੀ ਖਬਰ ਦੇਣ ਵਾਲਾ YouTube channel.
ਕਾਦੀਆਂ 'ਚ ਚੋਰਾਂ ਨੇ ਫਿਰ ਬਣਾਇਆ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ। ਬੀਤੀ ਰਾਤ ਬਿਜਲੀ ਦਫ਼ਤਰ ਲਾਗੇ ਰਾਜ ਕੁਮਾਰ ਦੀ ਕਰਿਆਨੇ ਦੀ ਦੁਕਾਨ ਚੋਰਾਂ ਨਾਲ ਤਾਲੇ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ, ਬਚਾਅ ਹੋ ਗਿਆ। ਸੀਸੀਟੀਵੀ ਕੈਮਰਿਆਂ 'ਚ ਵੀਡੀਓ ਬਣ ਗਈ ਹੈ। ਕਾਦੀਆਂ 'ਚ ਨਸ਼ਾ ਵਿਕ ਰਿਹਾ ਹੈ, ਚੋਰੀਆਂ ਹੋ ਰਹੀ। ਪੁਲਿਸ ਪ੍ਰਸ਼ਾਸਨ ਨੇ ਕਿਹਾ ਚੋਰੀਆਂ ਕਰਨ ਵਾਲੇ, ਨਸ਼ੇ ਵੇਚਣ ਵਾਲੇ ਬਖਸ਼ੇ ਨਹੀਂ
ਬਾਜ਼ਾਰ 'ਚ ਵੀ ਹੋਈ ਇੱਕ ਨਾ।
ਹੂੰ ਹੂੰ ਉਧਰੋਂ ਆਇਆ।
ਜਾਣਗੇ।
ਹਾਂਜੀ ਹਾਂਜੀ। ਲੱਗੇ ਬਸ। ਹਾਂ।
ਦੂਜਾ ਮੋਟਰਸਾਈਕਲ ਪਰੇ ਲਾਇਆ।
ਉਹ ਅੱਗੇ ਲਾ ਤਾ ਰੇਂਜ ਵਿੱਚ।
ਇੱਧਰ ਲਾ। ਤਰੀਕ ਗਲਤ, ਟਾਈਮ ਗਲਤ ਹੋਣ ਦਿਆ ਵਾ। ਟਾਈਮ ਵੈਸੇ ਚਾਰ ਸਾਢੇ ਚਾਰ ਦਾ ਟਾਈਮ ਹੈ, ਇੱਥੇ ਟਾਈਮ ਗਲਤ ਹੋਇਆ ਵਾ। ਲਾਗੋਂ ਭਾਜੀ ਗੱਡੀਆਂ ਲੰਘਣ ਦੀਆਂ, ਕੋਈ ਗੱਲਬਾਤ ਨਹੀਂ ਹੈ, ਕੋਈ ਟੈਨਸ਼ਨ ਹੀ ਨਹੀਂ ਬੰਦਿਆਂ ਨੂੰ।
ਹੂੰ ਹੂੰ। ਕੈਮਰਾ ਇੱਕੋ ਹੀ ਹੈ ਨਾ ਬਾਹਰ?
ਕੈਮਰੇ ਇੱਕੋ ਹੀ ਵਾ। ਉਹ ਗੱਡੀਆਂ ਲਾਗੋਂ ਲੰਘਣ ਦੀਆਂ, ਕੋਈ ਚੱਕਰ ਹੀ ਨਹੀਂ।
ਗੱਡੀ ਵਾਲਾ ਵਿਚਾਰਾ ਕਿਸੇ ਵੇਲੇ ਇਕੱਲਾ ਹੋਏਗਾ, ਕੀ ਕਰੇਗਾ? ਉਹਨੇ ਹਲਾਰ ਕੇ ਕਰਨਾ।
ਨਾਲੇ ਉਹਨੂੰ ਕੀ ਪਤਾ ਕੀ ਕਰਨ ਦੇ ਆ।
ਬਸ ਬਸ।
ਜੀ ਭਾਈ, ਕੀ ਨਾਂ ਹੈ ਆਪਣਾ?
ਰਾਜ ਕੁਮਾਰ।
ਕੀ ਗੱਲ ਹੋਈ ਹੈ?
ਸਰ, ਸਵੇਰੇ ਮੈਨੂੰ ਛੇ ਕੁ ਵਜੇ ਨਾਲ ਫੋਨ ਆਇਆ ਤੇ ਕਹਿੰਦੇ ਕਿ ਤੁਹਾਡੀ ਦੁਕਾਨ ਦੇ ਨਾ ਅੱਗੇ ਵੱਟੇ ਵੁੱਟੇ ਇਕੱਠੇ ਪਏ ਆ, ਫੱਟੇ ਫੁੱਟੇ ਪਏ ਦੇ ਆ। ਤੇ ਅਸੀਂ ਫਿਰ ਬ੍ਰਦਰ ਨੂੰ ਫੋਨ ਕੀਤਾ, ਉਹ ਆਇਆ ਦੁਕਾਨ ਤੇ ਪਹਿਲਾਂ ਤੇ ਉਹਨਾਂ ਨੇ ਇੱਟਾਂ ਲਾ ਕੇ ਤੇ ਫੱਟਾ ਲਾ ਕੇ ਤੇ ਸ਼ਟਰ ਚੁੱਕਣ ਦੀ ਕੋਸ਼ਿਸ਼ ਕੀਤੀ ਏ ਤੇ ਫੱਟੇ ਨਾਲ ਥੱਲੇ ਤੇ ਸਪੇਸ ਹੈ ਨਹੀਂ ਸੀ, ਥੱਲੇ ਫੱਟਾ ਪਿਆ ਨਹੀਂ, ਉਹਨਾਂ ਕੁੰਡੇ ਨੂੰ ਫੱਟਾ ਲਾਇਆ ਤੇ ਕੁੰਡਾ ਟੁੱਟ ਗਿਆ ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਬਚਾਅ ਹੋ ਗਿਆ ਸਾਡਾ ਅੱਜ।
ਤੇ ਪੁਲਿਸ ਨੂੰ ਫੋਨ ਕੀਤਾ?
ਹਾਂਜੀ ਸਰ, ਰਿਪੋਰਟ ਲਿਖਾ ਕੇ ਆਏ ਹਾਂ ਉੱਥੇ।
ਹੂੰ ਹੂੰ। ਕਿਸੇ ਤੇ ਕੋਈ ਸ਼ੱਕ?
ਸਰ, ਸ਼ੱਕ ਕੋਈ ਨਹੀਂ ਹੈਗਾ ਅਸਲੇ, ਬਸ ਸੀਸੀਟੀਵੀ ਕੈਮਰਾ ਚੈੱਕ ਕੀਤਾ ਸੀ, ਉਹਦੇ ਫੋਟੋ ਉਹਨਾਂ ਦੀ, ਦੋ ਮੁੰਡੇ ਆਏ, ਮੋ- ਅਹ ਦੋ ਮੋਟਰਸਾਈਕਲ ਆਏ ਆ, ਉਹ 'ਤੇ ਪੰਜ ਮੁੰਡੇ ਸੀ, ਮੂੰਹ ਬੱਧੇ ਦੇ, ਪਤਾ ਕੋਈ ਮੈਂ ਇਨਫੋਰਮੇਸ਼ਨ ਨਹੀਂ ਲੱਗਦੇ ਕਿਹੜਾ ਬੰਦਾ, ਨਿਗਾਹ 'ਚ ਕੋਈ ਨਹੀਂ ਹੈਗਾ ਉਹਨਾਂ 'ਚੋਂ, ਕਲੀਅਰ ਫੋਟੋ ਨਹੀਂ ਨਾ ਆਈ ਸੀ ਉਹ 'ਚ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਸਾਡੀ ਦੇਖ ਰੇਖ ਕੀਤੀ ਜਾਏ, ਰਾਤ ਦੇ ਇੱਥੇ ਡਿਊਟੀ ਦਿਓ, ਮੈਂ ਧਿਆਨ ਦਿਓ ਚੰਗੀ ਤਰ੍ਹਾਂ ਆ ਕੇ, ਹੋਰ ਕੀ ਇੱਥੇ ਅਸੀਂ ਹੋਰ ਇਹ ਕਹਿ ਸਕਦੇ, ਹੋਰ ਕੁਛ ਕਹਿ ਨਹੀਂ ਸਕਦੇ ਇਹਨਾਂ ਨੂੰ।